ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਜਦੋਂ ਜਾਂਦੇ ਆ ਤਾਂ ਉਸ ਹਾਈਵੇ ਦੇ ਉੱਤੇ ਬਰਗਾੜੀ ਪਿੰਡ ਆਉਂਦਾ ਹੈ, ਕਿ ਕਸਬਾ ਹੀ ਇੱਕ ਤਰ੍ਹਾਂ ਦਾ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਹੋਰੀ ਪਸ਼ੂ ਪਾਲਣ ਦਾ ਵੀ ਕੰਮ ਕਰਦੇ ਆ ਤੇ ਨਾਲ ਫੀਲਡ ਦਾ ਕੰਮ ਆ, ਵੈਟਨਰੀ ਪ੍ਰੈਕਟਿਸ ਇਹ ਵੀਰ ਕਰਦਾ ਹੈ। ਅੱਜ ਇਹਨਾਂ ਨੇ ਇੱਕ ਮੱਝ ਵਿਕਾਊ ਕੀਤੀ ਹੈ, ਇਹਦੇ ਕੁਝ ਦਿਨ ਬਾਕੀ ਹੈ। ਡਿਟੇਲ ਆਪਾਂ ਪੁੱਛ ਲੈਂਦੇ ਆ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ, ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਆਓ ਜਾਣਕਾਰੀ ਲਈਏ, ਫਿਰ ਇਹਨੂੰ ਖੋਲਾਂਗੇ ਤੇ ਤੋਰ ਕੇ ਤੁਹਾਨੂੰ ਦਿਖਾ ਦਿਆਂਗੇ। ਪਹਿਲਾਂ ਮਿਲਦੇ ਹਾਂ ਬਾਈ ਨੂੰ। ਗੁਰਪ੍ਰੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਫੀਲਡ ਪ੍ਰੈਕਟਿਸ ਚੱਲੀ ਜਾਂਦੀ ਹੈ ਬਾਈ?
ਹਾਂਜੀ ਹਾਂਜੀ।
ਅੱਛਾ, ਅੱਜ ਇੱਕ ਮੱਝ ਵੇਚਣ ਲੱਗਿਆ ਗੁਰਪ੍ਰੀਤ ਬਾਈ, ਇਹ ਆਪਣੇ ਘਰ ਦੀ ਹੈ?
ਹਾਂਜੀ ਹਾਂਜੀ।
ਕਿੰਨਵਾਂ ਸੂਆ ਐਤਕੀ ਇਹਨੇ ਸੂਣਾ?
ਇਹ ਚੌਥਾ ਸੂਆ ਸੂਣਾ ਜੀ, ਜਾਣੀ ਕਿ ਦੋ ਸੂਏ ਆਪਾਂ ਚੋਏ ਵੀ ਆ ਇਹਦੇ।
ਠੀਕ ਹੈ।
ਹਾਂ, ਜੰਪਲ ਨਹੀਂ ਆਪਣੇ ਘਰ ਦੀ।
ਦੂਜੇ ਸੂਏ ਖਰੀਦੀ ਸੀ?
ਹਾਂਜੀ ਹਾਂਜੀ, ਆਪਣੇ ਕਿਸੇ ਮਿੱਤਰ ਤੋਂ ਹੀ ਖਰੀਦੀ ਸੀ ਝੱਖੜ ਵਾਲੇ।
ਠੀਕ ਹੈ। ਅੱਛਾ ਬਾਈ, ਤੀਜੇ ਸੂਏ ਚ, ਪਿਛਲੇ ਸੂਏ ਚ ਜਦੋਂ ਆਪਾਂ ਘਰੇ ਚੋਈ, ਉਹ ਦੁੱਧ ਕਿੰਨਾ ਦਿੱਤਾ ਇਹਨੇ?
14.5, 14 ਕਿਲੋ ਮਿੰਤੀ ਵਾਲਾ ਜੀ, ਤੋਲਮਾ ਦੁੱਧ ਜਿਹੜਾ ਆਪਾਂ ਭਾਂਡੇ ਤੇ ਪਾਉਣ ਵਾਲਾ।
ਕੰਡੇ ਤੋਲ ਵਾਲਾ ਦੁੱਧ 14 ਕਿਲੋ ਪਿਛਲੇ ਸੂਏ ਚ ਇਹਨੇ ਦਿੱਤਾ ਹੈ।
ਹਾਂਜੀ ਹਾਂਜੀ। ਹਾਂਜੀ।
ਸੀਮਨ ਤਾਂ ਫਿਰ ਆਪ ਹੀ ਲਾਇਆ ਹੋਣਾ ਇਹ ਇਹਦੀ ਕੀਤੀ ਹੋਈ। ਕਿਹੜੇ ਬੁੱਲ ਦਾ ਲਾਇਆ?
ਹਾਂਜੀ, ਇਹਦੇ ਸ਼ੇਰਸ਼ਾਹ HSB ਦਾ ਸ਼ੇਰਸ਼ਾਹ ਹੈ ਜੀ, ਕ੍ਰਾਂਤੀ ਮੱਝ ਦਾ ਬੱਚਾ।
ਸ਼ੇਰਸ਼ਾਹ ਦਾ ਸੀਮਨ ਲੱਗਾ ਜਿਹੜਾ ਸੁਰਿੰਦਰ ਸੰਸਨੀਵਾਲ ਦੀ ਸੀਮਨ ਬੈਂਕ 'ਚ।
ਹਾਂਜੀ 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 ਬਈ।
ਠੀਕ ਹੈ। ਅੱਛਾ ਬਾਈ, ਦਿਨ ਕਿੰਨੇ ਲੈ ਜੂਗੀ ਸੂਣ 'ਚ?
ਦਿਨ ਬਈ ਆਹੀ 5-4 ਦਿਨ ਤਾਂ ਪੂਰੇ ਹੀ ਆ ਬਸ। ਪਿਛਲਾ ਟੀਕਾ ਆਪਣਾ ਲੱਗਿਆ ਸੀ ਇਹਦੇ 2 ਜਨਵਰੀ ਨੂੰ, ਹੁਣ ਦਾ ਲੱਗਿਆ 3 ਜਨਵਰੀ, ਜਾਣੀ ਕਿ ਆਏ ਸਾਲ ਹੀ ਸੂੰਦੀ ਆ ਬਸ ਉਸੇ ਦਿਨਾਂ 'ਚ ਹੀ।
ਠੀਕ ਹੈ।
ਹਾਂ।
ਅੱਛਾ, ਡਿਮਾਂਡ ਇਹਦੀ ਗੁਰਪ੍ਰੀਤ ਬਾਈ ਕੀ ਰੱਖਾਂਗੇ?
ਡਿਮਾਂਡ ਜੀ 1.10 ਆ।
1,10,000।
ਹਾਂਜੀ ਹਾਂਜੀ, ਖੋਲ।
ਤੋਰ ਗਏ ਇਹਨੂੰ ਆਪਾਂ। ਦੋਸਤੋ, ਇਹ ਸੀਲ ਸ਼ਰੀਫ ਜੀ ਮੱਝ ਹੈ, ਸੁਭਾਅ ਦੀ ਮਸਤ ਜੀ ਲੱਗਦੀ ਹੈ ਦੇਖਣ ਤੋਂ। ਢਾਂਚਾ ਇਹਦਾ ਕਾਫੀ ਤਕੜਾ ਹੈ, ਮਤਲਬ ਵਜਨ ਪੂਰਾ ਹੈ, ਹਾਈਟ ਇਹਦੀ ਦਰਮਿਆਨੀ ਹੈ, ਥਣ ਸੋਹਣੇ ਹੈ।
ਬਾਹਰ ਹੀ ਕੱਟ ਲਾਂਗੇ ਇੱਥੋਂ ਕਿਹੜਾ,
ਹਾਂ, ਬਾਹਰ ਕੱਢ ਲਓ ਬਾਈ। ਉੱਤੋਂ ਚੌੜਾਈ ਢਾਂਚੇ ਦੀ ਤੁਸੀਂ ਦੇਖ ਲਓ। HSB ਵਾਲੇ ਸ਼ੇਰਸ਼ਾਹ ਬੁੱਲ ਦਾ ਸੀਮਨ ਬਾਈ ਨੇ ਭਰਿਆ, AI ਜਿਹੜੀ ਕੀਤੀ ਹੈ। ਬਰੀਕ ਚਮੜੀ ਦੀ ਹੈ ਬਿਲਕੁਲ, ਹੱਡ ਉੱਤੋਂ ਕਾਫੀ ਚੌੜੇ, ਢਾਂਚੇ ਦੀ ਚੌੜਾਈ ਚੰਗੀ ਹੈ। ਸੀਲ ਸ਼ਰੀਫ ਮੈਂ ਦੱਸਿਆ ਸੀ ਵੀ ਜਿੱਥੇ ਮਰਜ਼ੀ ਠੱਲ ਉਵੇਂ ਹੀ ਖੜ ਜਾਂਦੀ ਹੈ। ਕੱਢੀਏ ਉਧਰ ਨੂੰ ਬਾਈ, ਬਾਹਰ ਨੂੰ ਚੱਲ ਆਓ ਫਿਰ ਇਹਨੂੰ ਬਰਾਂਡੇ 'ਚ ਹੀ ਲੈ ਜਾਓ ਜੀ ਇੱਕ ਵਾਰ, ਘੁਮਾ ਲਓ।
ਇੱਧਰ ਨਹੀਂ ਤਾਂ ਉਧਰ ਉਧਰ ਆ ਜਾਓ,
ਸੋ ਦੋਸਤੋ, ਢਾਂਚਾ ਫੇਰ ਇਹਦਾ ਤੁਸੀਂ ਦੇਖ ਲਿਓ ਇੱਕ ਵਾਰ, ਇਸ ਤਰੀਕੇ ਦਾ ਇਹਦਾ ਹਵਾਨਾ ਹੈ।
ਨਾਲ ਹੀ ਤੋਂ ਕਰੋ।
ਹਜੇ ਦਹਿਣੇ ਲੈਂਦੀ ਹੈ ਮੱਝ ਸੂਣ ਦੇ ਵਿੱਚ, ਬਾਕੀ ਕੋਲੋਂ ਆ ਕੇ ਤੁਸੀਂ ਪਾਸ ਕਰ ਲੈਣੀ ਹੈ ਜਿਹਨੂੰ ਜੱਚਦੀ ਹੈ। ਸੋ ਇਹ ਮੱਝ ਦੋਸਤੋ ਵਿਕਾਊ ਆ ਬਾਈ ਕੋਲ, ਗੁਰਪ੍ਰੀਤ ਕੋਲ, ਬਰਗਾੜੀ ਪਿੰਡ ਦੇ।
ਉਹ ਪਿਛਲੀ ਕੱਟੀ ਵੀ ਖੜੀ ਹੋ।
ਸੋ ਢਾਂਚਾ ਫੇਰ ਇਹਦਾ ਦੇਖੋ, ਇਸ ਤਰੀਕੇ ਦੇ ਇਹਦੇ ਥਣ ਦਿਸਦੇ ਆ। ਬਈ ਪੂਛ ਫੜੀ, ਪੂਛ ਇਹਦੀ ਪਹਿਲਾਂ ਤੋਂ ਟੁੱਟੀ ਵੀ ਹੈ?
ਹਾਂ, ਇੰਡੀ ਹੈ ਜੀ, ਨਾ ਵਧੀ ਨਾ ਘਟੀ ਆ, ਮਾੜੇ ਜਿਹੇ ਵਾਲ ਤਾਂ ਕੱਟੇ ਨੇ ਪਿੱਛੇ ਚੱਬ ਤੇ।
ਓਕੇ, ਸੋ ਥੋੜੀ ਜਿਹੀ ਪੂਛ ਛੋਟੀ ਲੱਗਦੀ ਹੈ, ਹਜੇ ਢਿੱਲ ਬਹੁਤ ਪਈ ਹੈ ਹਵਾਨੇ 'ਚ, ਕਿਉਂਕਿ ਪਸ਼ੂ ਸੂਣ ਲੱਗਾ, ਹਵਾਨਾ ਭਰਦਾ।
ਸੀਲ ਆ ਜੀ, ਕੋਈ ਚੱਕਰ ਨਹੀਂ, ਭਾਵੇਂ ਬੱਚੇ ਖੁੱਲੀ ਫਿਰਨ, ਕੋਈ ਦਿੱਕਤ ਨਹੀਂ ਗੀ।
ਠੀਕ ਹੈ।
ਜਮਾਂ ਉੱਤੇ ਛੱਡ ਕੇ ਭਾਵੇਂ ਸਾਰਾ ਦਿਨ ਖੁੱਲੀ ਰਹੇ।
ਠੀਕ ਹੈ। ਉਹ ਵੈਸੇ ਦੋਸਤੋ ਇਹ ਸੀਲ ਸ਼ਰੀਫ ਮੈਂ ਪਹਿਲਾਂ ਦੱਸਿਆ, ਬਰਾਂਡੇ ਚੋਂ ਹੀ ਘੁਮਾ ਲਓ ਅੱਗੋਂ।
ਲਓ ਜੀ ਲਓ।
ਸੋ ਦੋਸਤੋ ਦੁਬਾਰਾ ਫੇਰ ਇਹਦਾ ਹਵਾਨੇ ਦੀ ਬਣਾਵਟ, ਥਣ ਦਾ ਸਾਈਜ਼, ਥਣਾਂ ਬਾਰੇ ਤੁਸੀਂ ਦੇਖ ਲਓ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਨਗ ਤੁਹਾਨੂੰ ਦਿਖਾਉਣਾ ਸੀ ਤੇ ਬਾਈ ਕੋਲੇ ਮੱਝ ਵਿਕਰੀ ਵਾਲੀ ਸੀ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ। ਜਿਹਨੂੰ ਜੱਚਦੀ ਹੈ ਮੱਝ, ਤਸੱਲੀ ਕਰਿਓ ਫੁੱਲ, ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ। ਡਿਮਾਂਡ ਰੱਖੀ 1,10,000। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਬਰਗਾੜੀ ਪਹੁੰਚ ਸਕਦੇ ਹੋ ਤੇ ਬੰਬੀਹੇ ਵਾਲੀ ਸੜਕ ਦੇ ਉੱਤੇ ਇਹ ਘਰ ਹੈ ਬਾਈ ਦਾ। ਧੰਨਵਾਦ।